ਜਿਨ੍ਹਾਂ ਦੇ ਸਵਾਗਤ ਦੇ ਲਈ ਕੁਝ ਦੇਰ ਪਹਿਲਾਂ ਹੀ ਕੁਝ ਸ਼ਬਦ ਬੋਲੇ ਜਾ ਚੁੱਕੇ ਆ ਜੀ, ਸਰਦਾਰ ਹਰਪ੍ਰੀਤ ਸਿੰਘ ਜੀ, CHT Ghalib Kalan, ਤੇ ਜਿਨ੍ਹਾਂ ਦਾ ਸਿਰਲੇਖ ਹੈ ਜੀ ਲੱਡੂ। ਨਾਮ ਤੋਂ ਹੀ ਸਾਨੂੰ ਲੱਗ ਰਿਹਾ ਜੀ ਇਹ ਕੁਝ ਖੁਸ਼ਨੁਮਾ ਹੋਣ ਵਾਲਾ ਜੀ।
ਹੁਣ ਤਾਂ ਜਿੰਦ ਫਸਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ। ਅੰਬਰਾਂ ਨੂੰ ਸੀ ਟਾਕੀ ਲਾਉਂਦੇ, ਹੁਣ ਤਾਂ ਢੂਹੀ, ਨਹੀਂ ਮਰਵਾ ਨਹੀਂ ਕਹਿਣਾ ਵੀ ਢੂਹੀ ਲਵਾ ਬੈਠੇ ਆਂ। ਆਪਾਂ ਵਿਆਹ ਕਰਵਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ। ਕਰਦੇ ਜਾਇਓ ਪੂਰੀ ਲਾਈਨ। ਦਿੰਦੇ ਸੀ ਆਰਡਰ ਮੰਨਣ ਲੱਗ ਪਏ। ਦਿੰਦੇ ਸੀ ਆਰਡਰ ਮੰਨਣ ਲੱਗ ਪਏ, ਕੰਨ ਵਹੁਟੀ ਤੋਂ ਭੰਨਣ ਲੱਗ ਪਏ। ਇੱਜ਼ਤ ਕਾਹਦੀ, ਪੜਦਾ ਹੈ ਬਸ। ਇਮਾਮ ਸਾਹਿਬ, ਇੱਜ਼ਤ ਕਾਹਦੀ, ਪੜਦਾ ਹੈ ਬਸ, ਸੂਲੀ ਤੇ ਲਮਕਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ। ਆ ਜਾਓ। ਲਓ ਜੀ, ਕਿੱਥੇ ਜਾਣਾ ਦੱਸਣਾ ਪੈਂਦਾ। ਹੋ ਸਕਦਾ ਕਿਸੇ ਨੂੰ ਨਾ ਦੱਸਣਾ ਪੈਂਦਾ ਹੋਵੇ। ਇਹ ਕਿਸੇ ਦੀ ਕਮੇਡੀ ਹੈ, ਕਿਸੇ ਦੀ ਟ੍ਰੈਜਡੀ ਹੈ। ਕਿੱਥੇ ਜਾਣਾ ਦੱਸਣਾ ਪੈਂਦਾ, ਰੋਂਦੇ ਹੋਏ ਵੀ ਹੱਸਣਾ ਪੈਂਦਾ। ਹਲਕ 'ਚ ਡਾਂਗ ਨੂੰ ਦੇ ਰੱਖਦੀ ਐ, ਆਪਣੇ ਸਾਹ ਅਟਕਾ ਬੈਠੇ ਆਂ, ਹੁਣ ਤਾਂ ਵਿਆਹ ਕਰਵਾ ਬੈਠੇ ਆਂ ਤੇ ਆਪਾਂ ਜਿੰਦ ਫਸਾ ਬੈਠੇ। ਮੈਂ ਹੁਣ ਸ਼ਬਦ ਵਰਤਣਾ ਇਮਾਮ ਸਾਹਿਬ, ਬੇਗਮ। ਬੇਗਮ ਦੇ ਪੈਰਾਂ ਵਿੱਚ ਗਿਰਦਾ, ਊਰੀ ਵਾਂਗੂ, ਊਰੀ ਸਮਝ ਗਏ? ਇਹ ਸੱਭਿਆਚਾਰ ਦਾ ਸ਼ਬਦ ਆ। ਊਰੀ ਵਾਂਗੂ ਘੁੰਮਿਆ ਫਿਰਦਾ, ਇੰਜ ਲੱਗਦਾ ਜਿਉਂ ਬੋਕ ਦਿਆਂ ਸਿੰਗਾਂ ਨੂੰ ਹੱਥ ਲਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ। ਇਹ ਅੱਜੇ ਹੀ ਪੈਰੇ ਪੂਰੇ ਕੀਤੇ ਨੇ ਕਵਿਤਾ ਦੇ। ਮੈਨੂੰ ਪਿਛਲੀ ਵਾਰ ਕਹਿੰਦੇ ਸੀ ਬੋਲ ਦਿਓ, ਮੈਂ ਕਿਹਾ ਅਜੇ ਪੈਰੇ ਪੂਰੇ ਨਹੀਂ ਮੇਰੇ। ਲਓ ਜੀ, ਅੱਗੇ ਆ ਗਿਆ ਹੁਣ ਜਿਹੜੀ ਰਿਸਟ੍ਰਿਕਟਡ ਛੁੱਟੀ ਆ, ਉਸੇ ਦੇ ਨਾਂ ਲੱਗ ਜਾਂਦੀ ਆ, ਸਮਝ ਗਏ ਹੋ ਤੁਸੀਂ। ਲਓ ਜੀ, ਕਰਵਾ ਚੌਥ ਨੂੰ ਖਰਚ ਕਰਾਉਂਦੀ, ਕਰਵਾ ਚੌਥ ਨੂੰ ਖਰਚ ਕਰਾਉਂਦੀ, ਟੋਕਰਾ ਭਰ ਫਰੂਟ ਮੰਗਾਉਂਦੀ। ਤੇ ਗਾਹਾਂ ਕਿਹੜਾ ਸੁੱਖ ਸਾਂਦ ਐ, ਤੇਰਾ ਕਹੇ ਸਿਆਪਾ ਕਰਦੀ, ਝੁੱਗਾ ਚੌੜ ਕਰਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ। ਰਹਿੰਦੇ ਸੀ ਅਸੀਂ ਮਸਤ ਮਲੰਗੇ, ਪਰਵਾਹ ਹੀ ਕੋਈ ਨਹੀਂ ਸੀ। ਰਹਿੰਦੇ ਸੀ ਅਸੀਂ ਮਸਤ ਮਲੰਗੇ, ਇਹਦੇ ਤੋਂ ਤਾਂ ਛੜੇ ਸੀ ਚੰਗੇ। ਡਰ ਕੀ ਮੋਹਲਿਆਂ ਦਾ ਹੁਣ ਮਿੱਤਰੋ, ਉਖਲੀ ਵਿੱਚ ਸਿਰ ਪਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ ਤੇ ਆਪਾਂ ਵਿਆਹ ਕਰਵਾ ਬੈਠੇ ਆਂ। ਲਓ ਜੀ, ਇੱਕ ਨਾਕਾ ਤਾਂ ਆਪਾਂ ਨੂੰ ਇੱਥੇ ਲਾਈਟਾਂ ਤੇ ਮਿਲਦਾ ਹੁੰਦਾ, ਉਹ ਉਦੋਂ ਹੀ ਉੱਠ ਕੇ ਖੜ੍ਹੇ ਹੁੰਦੇ ਜਦੋਂ ਬੰਦਾ ਕ੍ਰਾਸ ਕਰ ਜੇ ਨਾ ਲਾਈਟ। ਪਹਿਲਾਂ ਨਹੀਂ ਉਹ ਦਿਸਦੇ, ਉਹ ਦਿਸਦੇ ਉਦੋਂ ਜਦੋਂ ਬੰਦਾ ਕ੍ਰਾਸ ਕਰ ਜੇ। ਪਰ ਇੱਕ ਨਾਕਾ ਹੋਰ ਹੈ, ਲੱਗਿਆ ਸੀ ਸਾਲੀਆਂ ਦਾ ਨਾਕਾ, ਹਾਲੇ ਵੀ ਮੌਕਾ ਭੱਜ ਜਾ ਕਾਕਾ। ਉਹ ਇਸ਼ਾਰਾ ਸੀ, ਉਹ ਨਾਕਾ ਐਵੇਂ ਨਹੀਂ ਸੀ ਲਾਇਆ ਵੀ ਕੀ ਪਤਾ ਇੱਥੇ ਹੀ ਸਿਆਣਪ ਸੋਚ ਜੇ। ਲੱਗਿਆ ਸੀ ਸਾਲੀਆਂ ਦਾ ਨਾਕਾ, ਹਾਲੇ ਵੀ ਮੌਕਾ ਭੱਜ ਜਾ ਕਾਕਾ। ਸੱਪ ਦੇ ਮੂੰਹ 'ਚ ਕਿਰਲੀ ਆ ਗਈ, ਕਿਰਲੀ ਹੀ ਲੰਘਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ ਤੇ ਆਪਾਂ ਵਿਆਹ ਕਰਵਾ ਬੈਠੇ ਆਂ। ਲਓ ਸੁਖਦੇਵ ਸਿੰਘ ਜੀ, ਸੁਣਿਓ ਜੀ, ਵਿਆਹ ਵੀ ਇੱਕ ਅਨੋਖਾ ਲੱਡੂ। ਹਾਂਸ ਜੀ, ਬੜੀਆਂ ਤੁਸੀਂ ਕਿਤਾਬਾਂ ਲਿਖੀਆਂ ਤੇ ਮੈਂ ਸਾਰੀਆਂ ਪੜ੍ਹੀਆਂ। ਵਿਆਹ ਵੀ ਇੱਕ ਅਨੋਖਾ ਲੱਡੂ, ਜੋ ਖਾਵੇ ਉਹ ਪਛਤਾਵੇ, ਨਾ ਮਿਲਿਆਂ ਨੂੰ ਤੜਫਾਵੇ। ਕਈ ਪਛਤਾਉਣ ਵਾਲੇ ਬੈਠੇ ਆ ਤੇ ਕਈ ਤੜਫਣ ਵਾਲੇ ਬੈਠੇ ਆ। ਕੁਲਦੀਪ ਸਿੰਘ ਜੀ, ਤੁਹਾਡਾ ਵਿਆਹ ਹੋ ਗਿਆ? ਅੱਛਾ, ਠੀਕ ਆ। ਵਿਆਹ ਵੀ ਇੱਕ ਅਨੋਖਾ ਲੱਡੂ, ਜੋ ਖਾਵੇ ਉਹ ਪਛਤਾਵੇ, ਨਾ ਮਿਲਿਆਂ ਨੂੰ ਤੜਫਾਵੇ। ਲੱਗਦਾ ਸੀ ਚੋ ਲਿਆ ਡੂਮਣਾ, ਲੱਗਦਾ ਇਹ ਸੀ, ਲੱਗਦਾ ਸੀ ਚੋ ਲਿਆ ਡੂਮਣਾ, ਦਿਲ ਦੇ ਉੱਤੇ ਲੜਾ ਬੈਠੇ ਆਂ, ਹੁਣ ਤਾਂ ਜਿੰਦ ਫਸਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ। ਲਓ ਜੀ, ਸੁਣਿਓ, ਇਹ ਆਖਰੀ ਅੰਤਰਾ ਮੇਰੀ ਕਵਿਤਾ ਦਾ। ਭਾਵੇਂ ਵਾਦੀ ਜਾਂ ਸਵਾਦੀ, ਬੜੀ ਜ਼ਰੂਰੀ ਹੁੰਦੀ ਸ਼ਾਦੀ। ਬਾਬਾ ਨਾਨਕ ਕਹਿ ਗਿਆ, ਜਿਹੜਾ ਬੰਦਾ ਗ੍ਰਹਿਸਤੀ ਜੀਵਨ 'ਚ ਨਹੀਂ ਵੜਿਆ ਨਾ, ਉਹਨੂੰ ਗ੍ਰਹਿਸਤੀ ਜੀਵਨ ਦੀਆਂ ਸਮੱਸਿਆਵਾਂ ਦਾ ਪਤਾ ਹੀ ਕੱਖ ਨਹੀਂ ਹੁੰਦਾ। ਜਿਹਦੇ ਆਪ ਦੇ ਨਿਆਣੇ ਨਹੀਂ ਨਾ, ਉਹ ਬੰਦਾ ਕਦੇ ਧਰਨੇ ਤੇ ਆ ਕੇ ਨਹੀਂ ਬਹਿੰਦਾ ਵੀ ਪੈਟਰੋਲ ਮਹਿੰਗਾ ਹੋ ਗਿਆ। ਉਹ ਕਹਿੰਦਾ ਭਾਵੇਂ 1000 ਰੁਪਈਏ ਲੀਟਰ ਹੋ ਜੇ, ਆਪਾਂ ਨੂੰ ਕੀ ਹੈ। ਪਰ ਜਿਹਦੇ ਨਿਆਣੇ ਹੁੰਦੇ ਆ, ਉਹਨੂੰ ਆਪਣੇ ਨਿਆਣਿਆਂ ਵਰਗਾ ਦੂਜੇ ਦੇ ਵਿੱਚੋਂ ਵੀ ਚਿਹਰਾ ਦਿਸਦਾ। ਆਪਾਂ ਆਪਦੇ ਸਕੂਲ 'ਚ ਪੜ੍ਹਨ ਵਾਲੇ ਬੱਚੇ ਦੇ ਚਿਹਰੇ 'ਚੋਂ ਆਪਣਾ ਬੱਚਾ ਵੇਖਦੇ ਆਂ ਤੇ ਵੇਖਣਾ ਚਾਹੀਦਾ, ਜੇ ਨਹੀਂ ਦੇਖਦੇ ਤੇ ਆਪਾਂ ਫੇਲ ਆਪਦੇ ਕਿੱਤੇ 'ਚੋਂ। ਲਓ ਜੀ, ਗ੍ਰਹਿਸਤੀ ਜੀਵਨ ਬੜਾ ਜ਼ਰੂਰੀ ਹੈ। ਬਾਬਾ ਨਾਨਕ ਕਹਿ ਗਿਆ, 15 ਭਗਤ ਸਾਰੇ ਹੀ ਗ੍ਰਹਿਸਤੀ। ਜਿਹੜਾ ਗ੍ਰਹਿਸਤੀ ਨਹੀਂ ਸੀ, ਉਹ ਬਾਣੀ ਆਪਣੀ ਲਿਖਵਾਉਣ ਆਇਆ ਦਰਬਾਰ ਸਾਹਿਬ, ਗੁਰੂ ਅਰਜਨ ਸਾਹਿਬ ਨੇ ਮੋੜਤਾ ਵੀ ਤੈਨੂੰ ਸਮਾਜ ਦੀ ਸਮੱਸਿਆ ਦਾ ਹੀ ਨਹੀਂ ਪਤਾ, ਤੇਰੀ ਨਹੀਂ ਬਾਣੀ ਇੱਥੇ ਲਿਖਣੀ। ਲਓ ਜੀ, ਭਾਵੇਂ ਬਾਦੀ ਜਾਂ ਸਵਾਦੀ, ਬੜੀ ਜ਼ਰੂਰੀ ਹੁੰਦੀ ਸ਼ਾਦੀ। ਗੱਡੀ ਦੇ ਦੋ ਪਹੀਆਂ ਵਾਂਗੂ ਬਣਦੀ ਚਾਲ ਬਣਾ ਬੈਠੇ ਆਂ। ਹਰਪ੍ਰੀਤ ਸਿਆਂ ਦੜ ਵੱਟ ਜ਼ਮਾਨਾ ਕੱਟ, ਲੱਡੂ ਤਾਂ ਖਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ, ਆਪਾਂ ਵਿਆਹ ਕਰਵਾ ਬੈਠੇ ਆਂ।